ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਸਿੰਘ ਮੰਗੜ ਸ਼੍ਰੀ ਚਮਕੌਰ ਸਾਹਿਬ ਤੋਂ। ਆਪਾਂ ਅਕਸਰ ਇਹ ਸਿਆਣਿਆਂ ਤੋਂ ਗੱਲਾਂ ਸੁਣਦੇ ਆਏ ਆ ਕਿ ਅਮੀਰ ਉਹ ਨਹੀਂ ਹੁੰਦਾ ਜਿਹਦੇ ਕੋਲ ਬਹੁਤ ਜ਼ਿਆਦਾ ਪੈਸੇ ਨੇ, ਧਨ ਦੌਲਤ ਹੈ, ਕੋਠੀਆਂ ਕਾਰਾਂ ਨੇ, ਜਾਇਦਾਦ ਹੈ। ਅਮੀਰ ਉਹ ਬੰਦਾ ਹੁੰਦਾ ਜਿਹੜਾ ਦਿਲ ਤੋਂ ਅਮੀਰ ਹੋਵੇ, ਜਿਹੜਾ ਆਪਣੇ ਦਿਲ ਦੇ ਵਿੱਚ ਅਮੀਰੀ ਰੱਖਦਾ ਹੋਵੇ। ਸੋ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਵੀ ਇੱਕ ਅਜਿਹੀ ਮਿਸਾਲ ਸਾਡੇ ਸਾਹਮਣੇ ਆਈ ਹੈ, ਮੈਂ ਤੁਹਾਨੂੰ ਉਹਦੇ ਰੂਬਰੂ ਕਰਨਾ ਚਾਹੁੰਦਾ। ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਇੱਕ ਸੱਜਣ ਰੇਹੜੀ ਤੇ ਖਾਣਾ ਖਵਾਉਂਦਾ ਲੋਕਾਂ ਨੂੰ, ਇੱਕ ਛੋਟਾ ਢਾਬਾ ਇੱਕ ਰੇਹੜੀ ਤੇ ਚਲਾਉਂਦਾ ਹੈ। ਤੇ ਮੈਂ ਦੇਖ ਕੇ ਗੱਲ ਬੜਾ ਹੈਰਾਨ ਹੋਇਆ ਕਿ ਉਹਨੇ ਆਪਣੀ ਰੇਹੜੀ ਦੇ ਉੱਤੇ ਇਹ ਗੱਲ ਲਿਖ ਕੇ ਲਾਈ ਹੋਈ ਹੈ ਕਿ ਗਰੀਬ ਬੰਦਿਆਂ ਵਾਸਤੇ ਰੋਟੀ ਬਿਲਕੁਲ ਮੁਫਤ। ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਐਸਡੀ ਸਕੂਲ ਦੇ ਰੋਡ ਦੇ ਉੱਤੇ ਸ਼ਮਸ਼ਾਨ ਘਾਟ ਦੇ ਨੇੜੇ ਇੱਕ ਰੇਹੜੀ ਲੱਗਦੀ ਹੈ। ਉਹ ਰੇਹੜੀ ਦੇ ਉੱਤੇ ਇਹ ਗੱਲ ਲਿਖੀ ਹੋਈ ਹੈ ਤੇ ਮੈਂ ਬੜਾ ਪ੍ਰਭਾਵਿਤ ਹੋਇਆ ਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਇਹ ਗੱਲ ਸਾਰੀ ਸਾਂਝੀ ਕਰਾਂ। ਆਓ ਮੈਂ ਤੁਹਾਨੂੰ ਉਹ ਬੰਦੇ ਨੂੰ ਵੀ ਮਿਲਾਉਣਾ ਤੇ ਨਾਲੇ ਦੇਖਦੇ ਹਾਂ ਕਿ ਉਹ ਤੋਂ ਪੁੱਛਦੇ ਹਾਂ ਕਿ ਉਹ ਕਿਸ ਤਰ੍ਹਾਂ ਇਹ ਮੈਨੇਜ ਕਰਦਾ, ਕਿਉਂਕਿ ਦੇਖੋ ਅੱਜ ਰੋਜ਼ੀ ਰੋਟੀ ਕਮਾਉਣੀ ਬੜੀ ਔਖੀ ਆ, ਉਹਦੇ ਵਿੱਚੋਂ ਵੀ ਕਿਸੇ ਗਰੀਬ ਬੰਦੇ ਨੂੰ ਰੋਟੀ ਮੁਫਤ ਖਵਾ ਦੇਣੀ ਵੱਡੀ ਗੱਲ ਹੈ। ਆਓ ਮੈਂ ਤੁਹਾਨੂੰ ਉਸ ਬੰਦੇ ਨੂੰ ਮਿਲਾਉਣਾ। ਆ ਤੁਸੀਂ ਦੇਖੋ ਸਾਹਮਣੇ ਲਿਖਿਆ ਹੈ, ਗਰੀਬ ਬੰਦਿਆਂ ਵਾਸਤੇ ਰੋਟੀ ਬਿਲਕੁਲ ਮੁਫਤ। ਅੱਜ ਦੀ ਰੇਹੜੀ ਦਿਖਾ ਦਿਓ। ਅੱਜ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਅਹ ਕੀ ਨਾਂ ਤੁਹਾਡਾ?
ਮੇਰਾ ਨਾਮ ਜਸਵੰਤ ਸਿੰਘ ਜੀ।
ਥੋੜਾ ਉੱਚੀ ਬੋਲੇ। ਜਸਵੰਤ ਸਿੰਘ, ਚਮਕੌਰ ਸਾਹਿਬ ਦੇ ਰਹਿੰਦੇ ਹੋ ਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਸੀਂ ਰੇਹੜੀ ਦੇ ਉੱਤੇ ਲਿਖ ਕੇ ਲਾਇਆ ਹੈ ਕਿ ਗਰੀਬ ਬੰਦਿਆਂ ਵਾਸਤੇ ਰੋਟੀ ਮੁਫਤ।
ਹਾਂਜੀ ਹਾਂਜੀ।
ਇਹ ਲਿਖ ਕੇ ਹੀ ਲਾਇਆ ਕਿ ਖਵਾਉਂਦੇ ਵੀ ਹੋ?
ਨਹੀਂ, ਖਵਾਉਂਦੇ ਵੀ।
ਖਵਾਉਂਦੇ ਹੋ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਬੰਦੇ ਰੋਜ਼ ਆ ਜਾਂਦੇ ਆ ਤੁਹਾਡੇ ਕੋਲ ਫ੍ਰੀ ਰੋਟੀ ਖਾਣ ਵਾਸਤੇ?
ਆ ਜਾਂਦੇ, ਚਾਰ ਪੰਜ ਆ ਜਾਂਦੇ।
ਚਾਰ ਪੰਜ ਬੰਦੇ ਆ ਜਾਂਦੇ ਆ।
ਆ ਜਾਂਦੇ। ਹਾਂਜੀ।
ਤੇ ਜਿਹੜਾ ਬੰਦਾ ਆ ਕੇ ਕਹਿੰਦਾ ਮੈਂ ਗਰੀਬ ਆ, ਤੇ ਤੁਸੀਂ ਉਹ ਰੋਟੀ ਖਵਾ ਦਿੰਦੇ ਹੋ?
ਹਾਂਜੀ ਹਾਂਜੀ। ਖਵਾ ਦਿੰਦੇ ਬੇਸ਼ੱਕ।
ਪੱਕਾ?
ਹਾਂਜੀ ਹਾਂਜੀ।
ਬੜੀ ਵਧੀਆ ਗੱਲ ਹੈ। ਤੇ ਫਿਰ ਤੁਹਾਡਾ ਇਹ ਦੇਖੋ ਇਹ ਬੜਾ ਛੋਟਾ ਜਿਹਾ ਬਿਜ਼ਨਸ ਹੈ, ਇਹਦੇ ਵਿੱਚ ਤੁਸੀਂ ਕਿਵੇਂ ਮੈਨੇਜ ਕਰਦੇ ਹੋ ਉਹਨੂੰ, ਕਿਵੇਂ ਅਹ, ਦੇਖੋ ਉਹਦੇ ਵਿੱਚੋਂ ਫ੍ਰੀ ਵੀ ਖਿਲਾਈ ਜਾਓਗੇ ਤਾਂ ਕਿਵੇਂ ਚੱਲੂਗਾ ਕੰਮ?
ਹਾਂਜੀ। ਬਸ ਜੀ, ਮਹਾਰਾਜ ਦੀ ਕਿਰਪਾ, ਰੋਟੀ ਸਾਰਿਆਂ ਨੂੰ ਮਿਲਦੀ ਹੈ। ਕਈ ਆਉਂਦੇ ਮੈਨੂੰ ਮੁੱਲ ਵੀ ਰੋਟੀ ਖਾ ਕੇ ਜਾਂਦੇ, ਉਹਦੇ ਵਿੱਚ ਸਾਰਾ ਮੈਨੇਜ ਕਰ ਲਈਦਾ।
ਕਈ ਮੁੱਲ ਵੀ ਖਾਂਦੇ ਆ।
ਹਾਂਜੀ ਹਾਂਜੀ।
ਤੇ ਉਹਦੇ ਵਿੱਚੋਂ ਤੁਸੀਂ ਉਹ ਫ੍ਰੀ ਕਰ ਦਿੰਦੇ ਹੋ।
ਹਾਂਜੀ ਹਾਂਜੀ।
ਅੱਛਾ, ਚਲੋ ਬਹੁਤ ਅੱਛੀ ਗੱਲ ਹੈ। ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਤੁਸੀਂ ਨਵੀਂ ਮਿਸਾਲ ਪੈਦਾ ਕੀਤੀ ਹੈ। ਸੋ ਇਹ ਬਾਈ ਜਸਵੰਤ ਸਿੰਘ ਹੈ, ਜਿਹੜਾ ਬੰਦਾ ਆਪਣੀ ਹੱਕ ਦੀ ਕਮਾਈ ਦੇ ਵਿੱਚੋਂ ਗਰੀਬ ਬੰਦੇ ਨੂੰ ਰੋਟੀ ਖਵਾ ਦਿੰਦਾ। ਜਿਹੜਾ ਬੰਦਾ ਇਹਨੂੰ ਆ ਕੇ ਕਹਿ ਦਿੰਦਾ ਕਿ ਮੈਂ ਗਰੀਬ ਆ, ਮੇਰੇ ਕੋਲ ਪੈਸਾ ਨਹੀਂ, ਇਹ ਕਹਿੰਦਾ ਤਿੰਨ ਚਾਰ ਪੰਜ ਬੰਦੇ ਆ ਜਾਂਦੇ ਆ, ਉਹਨਾਂ ਨੂੰ ਰੋਟੀ ਖਵਾ ਦਿੰਦਾ। ਸੋ ਇਹ ਅਸਲੀ ਬੰਦਾ ਦਿਲ ਦਾ ਅਮੀਰ ਬੰਦਾ ਹੈ, ਜਿਹੜਾ ਬੰਦਾ ਗਰੀਬ ਦੇ ਲਈ ਖੜਦਾ, ਜਿਹੜਾ ਬੰਦਾ ਆਪਣੇ ਹੱਕ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢਦਾ ਹੈ। ਜਸਵੰਤ ਸਿੰਘ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਡਾ ਇਹ ਬਿਜ਼ਨਸ ਹੋਰ ਵਧੇ ਫੁੱਲੇ ਤੇ ਤੁਸੀਂ ਇਸੇ ਤਰ੍ਹਾਂ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਦੀ ਮਦਦ ਕਰਦੇ ਰਹੋ। ਬਹੁਤ ਬਹੁਤ ਧੰਨਵਾਦ, thank you.